ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਵੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ ਜੀ। ਤੇ ਆਪਾਂ ਹੁਣ ਚੱਲੇ ਸੀਗੇ ਗੁਰਦੁਆਰਾ ਸਾਹਿਬ ਤੇ ਟਾਈਮ ਹੋ ਗਿਆ ਸਾਢੇ ਅੱਠ ਦਾ। ਤੇ ਜਦੋਂ ਨੀਚੇ ਆਪਾਂ ਉੱਪਰ ਰਹੇ ਸੀਗੇ ਸੈਕਿੰਡ ਫਲੋਰ ਤੇ, ਤੇ ਨੀਚੇ ਉਤਰੇ ਆ ਤਾਂ ਨੀਚੇ ਨਾਸ਼ਤਾ ਲੱਗਾ ਹੋਇਆ ਹੈ ਇਸ ਸਰਾਂ ਦੇ ਵਿੱਚ ਨਾ। ਇੱਦਾਂ ਜਿੱਦਾਂ ਸਵੇਰੇ ਸਾਢੇ ਸੱਤ ਵਜੇ ਚਾਹ ਲੱਗਦੀ ਹੈ, ਸਾਢੇ ਅੱਠ ਵਜੇ ਪਰੌਂਠਾ ਦਹੀਂ ਨਾਲ ਨਾਸ਼ਤਾ ਕਰਾਉਂਦੇ ਆ। ਤੇ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦੀ ਇਹਦੇ ਵਿੱਚ ਸਹੂਲਤਾਂ ਬਹੁਤ ਜ਼ਿਆਦਾ ਹੈਗੀਆਂ। ਤੇ ਬਾਲ ਲੀਲਾ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਇਹ ਸਰਾਂ ਹੈਗੀ, ਆਪਾਂ ਇੱਥੇ ਰੁਕੇ ਸੀਗੇ। ਆ ਇੱਥੇ ਕੇਤਲੀ ਭਰ ਕੇ ਨਾਲ ਕੱਪ ਚੀਨੀ ਦੇ ਤੇ ਬਿਸਕੁਟ, ਨਾਲ ਬਿਸਕੁਟ। ਇਹਨਾਂ ਨੇ ਸਾਢੇ ਸੱਤ ਵਜੇ ਚਾਹ ਲਾ ਦੇਣੀ ਆ, ਫਿੱਕੀ ਚਾਹ, ਮਿੱਠੀ ਚਾਹ। ਤੇ ਉਦੋਂ ਬਾਅਦ ਦੇ ਵਿੱਚ ਟੇਬਲ ਤੇ ਉਹ ਲੱਗੇ ਹੋਏ ਆ ਥਾਲ ਸਾਹਮਣੇ। ਤੇ ਇੱਥੇ ਸਾਢੇ ਅੱਠ ਵਜੇ ਨਾਸ਼ਤਾ ਸੁਬਾਹ, ਤੇ ਦੁਪਹਿਰ ਨੂੰ ਲੰਚ, ਤੇ ਫਿਰ ਸ਼ਾਮ ਨੂੰ ਸਾਢੇ ਅੱਠ ਵਜੇ ਫਿਰ ਦਿੰਦੇ ਆ ਡਿਨਰ ਕਰਨ ਵਾਸਤੇ। ਦੇਖੋ ਸੰਗਤ ਬੈਠੀ ਹੈ, ਕਰ ਰਹੀ ਹੈ। ਤੇ ਚਲੋ ਚੱਲਦੇ ਹਾਂ ਆਪਾਂ ਫਿਰ ਅਗਲੇ ਗੁਰਦੁਆਰੇ। ਤੇ ਜਿੱਦਾਂ ਜਿੱਦਾਂ ਆਪਾਂ ਅੱਜ ਵਾਪਸੀ ਵੀ ਹੈਗੀ ਆ, ਤੇ ਆਪਾਂ ਤੁਹਾਡੇ ਨਾਲ ਕਰਦੇ ਰਵਾਂਗੇ ਗੱਲਾਂ ਬਾਤਾਂ। ਠੀਕ ਹੈ ਜੀ।
ਪਟਨਾ ਸਾਹਿਬ ਵਿਖੇ ਪਾਉ ਲਿਓ। ਹੇਮਕੁੰਟ ਦੇ ਤਪਸਵੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਪਾਵਨ ਸਥਾਨ ਤੇ ਅਵਤਾਰ ਧਾਰਿਆ। ਅਵਤਾਰ ਧਾਰਨ ਤੋਂ ਬਾਅਦ ਸਤਿਗੁਰੂ ਜੀ ਮਹਾਰਾਜ ਜੀ ਜਦੋਂ
ਹਾਂਜੀ, ਆਪਾਂ ਨਿਕਲ ਪਏ ਆ ਬਾਲ ਲੀਲਾ ਗੁਰਦੁਆਰੇ ਤੋਂ, ਟੈਕਸੀ ਲੈ ਲਈ ਆ। ਹੁਣ ਆਪਾਂ ਚੱਲੇ ਹੈਗੇ ਆ ਏਅਰਪੋਰਟ ਵੱਲ ਨੂੰ। ਪਿੱਛੇ ਆਪਣੀਆਂ ਬੈਠੀਆਂ ਬੀਬੀਆਂ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਵੀਡੀਓ ਦੇ ਨਾਲ ਬਣੇ ਰਹੋ ਤੇ ਕਰਦੇ ਚੱਲਾਂਗੇ ਆਪਾਂ ਤੁਹਾਡੇ ਨਾਲ ਨਾਲ ਅਪਡੇਟ, ਤੇ ਨਾਲੇ ਕਰਦੇ ਰਵਾਂਗੇ ਤੁਹਾਡੇ ਨਾਲ ਗੱਲਾਂ ਬਾਤਾਂ। ਏਅਰਪੋਰਟ ਤੇ ਪਟਨਾ ਏਅਰਪੋਰਟ। ਇੱਥੋਂ ਸਾਰਿਆਂ ਨੂੰ ਬੱਸ 'ਚ ਬਿਠਾ ਕੇ ਤੇ ਫਿਰ ਲੈ ਕੇ ਜਾਂਦੇ ਆ ਜਹਾਜ਼ ਦੇ ਨੇੜੇ। ਜਹਾਜ਼ ਦੂਰ ਹੋਊਗਾ। ਆ ਬੱਸ ਆ ਇੰਡੀਗੋ ਵਾਲਿਆਂ ਦੀ ਕੋਈ, ਇਹ ਬੱਸ ਆ, ਤੇ ਜਾ ਰਹੇ ਆ। ਇੱਧਰ ਜਹਾਜ਼ ਆ ਕੇ ਖੜਿਆ।
ਆਪਾਂ ਬੱਸ 'ਚ ਬੈਠ ਗਏ ਹੁਣ। ਹਾਂਜੀ, ਪਹੁੰਚ ਗਏ ਆਪਾਂ ਚੰਡੀਗੜ੍ਹ ਏਅਰਪੋਰਟ ਤੇ। ਤੇ ਹੁਣ ਆਪਾਂ ਬਾਹਰ ਆਪਣੀ ਗੱਡੀ ਆਈ ਖੜੀ ਆ, ਬਸ ਉਹਦੇ 'ਚ ਬੈਠ ਕੇ ਤੇ ਰਵਾਨਾ ਹੋਵਾਂਗੇ ਮੋਗੇ ਨੂੰ। ਕਰਦੇ ਆ ਫਿਰ ਪਹੁੰਚ ਕੇ ਘਰੇ ਗੱਲਾਂ ਬਾਤਾਂ, ਦੱਸਦੇ ਆ ਤੁਹਾਨੂੰ ਕਿਵੇਂ ਦਾ ਆਪਣਾ ਸਫ਼ਰ ਰਿਹਾ ਤੇ ਕਿਵੇਂ ਆਪਾਂ ਦਰਸ਼ਨ ਮੇਲੇ ਕਰਕੇ ਆ ਗਏ ਆ ਵਾਪਸ। ਠੀਕ ਹੈ ਜੀ, ਵੀਡੀਓ ਨਾਲ ਬਣੇ ਰਹੋ। ਆਪਣੇ ਟੈਚੀ ਆ ਰਹੇ ਆ। ਮੇਰਾ ਨਹੀਂ ਆਇਆ ਹਜੇ। ਹਾਂਜੀ, ਆਪਾਂ ਪਹੁੰਚ ਗਏ ਆ ਰਾਜੇ ਦੇ ਢਾਬੇ ਤੇ। ਇੱਥੇ ਆਪਾਂ ਡਿਨਰ ਕਰਾਂਗੇ ਤੇ ਡਿਨਰ ਕਰਨ ਤੋਂ ਬਾਅਦ ਫਿਰ ਆਪਾਂ ਚੱਲਦੇ ਆਂ ਘਰ ਵੱਲ ਨੂੰ। ਟਾਈਮ ਸਾਢੇ ਸੱਤ ਹੋ ਗਏ ਆ। ਡਿਨਰ ਕਰਕੇ ਫਿਰ ਆਪਾਂ ਕਰਦੇ ਆਂ vlog the and. ਦਿਖਾਉਂਦੇ ਹਾਂ ਅੰਦਰ ਦਾ ਵੀ ਵਿਊ ਤੁਹਾਨੂੰ, ਰਾਜੇ ਦਾ ਢਾਬਾ ਜਗਰਾਉਂ। ਦੇਖੋ।
ਕਿੰਨੇ ਮੈਂਬਰ ਹੈ ਮੈਮ? ਪੰਜ ਮੈਂਬਰ।
ਹਾਂਜੀ, ਆਪਾਂ ਡਿਨਰ ਕਰ ਲਿਆ ਹੈਗਾ ਤੇ ਅੱਜ ਵਾਲੇ ਬਲੌਗ the and ਆਪਾਂ ਇੱਥੇ ਹੀ ਕਰਦੇ ਆਂ। ਮਿਲਦੇ ਆਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ, ਬਾਏ।